ਜਿਵੇਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਇੱਥੇ ਸੰਗਰੂਰ ਦੇ ਵਿੱਚ ਆਪਦਾ ਇੱਕ ਸੰਘਰਸ਼ ਵਿੱਢਿਆ ਸੀ ਲੈਂਡ ਸੀਲਿੰਗ ਐਕਟ ਦੇ ਤਹਿਤ, ਜਿਹਦੇ ਵਿੱਚ 17.5 ਏਕੜ ਤੋਂ ਵੱਧ ਇੱਕ ਕਾਨੂੰਨ ਬਣਿਆ ਹੋਇਆ ਕਿ ਕੋਈ ਜ਼ਮੀਨ ਰੱਖ ਨਹੀਂ ਸਕਦਾ। ਜਿਹਦੇ ਕੋਲੇ ਵੀ 17.5 ਏਕੜ ਤੋਂ ਵੱਧ ਜ਼ਮੀਨ ਆ, ਉਹ ਸਰਕਾਰ ਨੇ ਹੀ ਕਾਨੂੰਨ ਬਣਾਇਆ ਕਿ ਉਹ ਲੋਕਾਂ ਵਿੱਚ ਵੰਡੀ ਜਾਊਗੀ, ਪਰ ਉਹ ਕੰਮ ਸਰਕਾਰ ਨੇ ਤਾਂ ਅੱਜ ਤੱਕ ਕੀਤਾ ਨਹੀਂ। ਜਦੋਂ ਉਹ ਕੁਝ ਲੋਕ ਆਪ ਕਰਨ ਲੱਗੇ ਤਾਂ ਸਰਕਾਰਾਂ ਨੇ, ਉਹਨਾਂ ਨੇ ਮੰਗ ਕੀਤੀ, ਸਰਕਾਰ ਦੇ ਨਾਲ ਮੀਟਿੰਗਾਂ ਵੀ ਕੀਤੀਆਂ, ਸਰਕਾਰ ਨੇ ਇਸ ਗੱਲ ਦੀ ਹਾਮੀ ਵੀ ਭਰੀ, ਪਰ ਜਦੋਂ ਉਹ ਲੋਕ ਇਹ ਸੰਘਰਸ਼ ਲੜਨ ਲੱਗੇ ਤਾਂ ਅੱਜ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਕਿੰਨੇ ਆਗੂ ਆ ਜਿਨ੍ਹਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟ ਲਿਆ। ਬਿੱਕਰ ਸਿੰਘ ਹਥੋਆ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਆਗੂ ਆ, ਸਰਕਾਰ ਨੇ ਉਹਨੂੰ ਗੱਲਬਾਤ ਵਾਸਤੇ ਬੁਲਾਇਆ, ਪਰ ਗੱਲਬਾਤ ਵਾਸਤੇ ਬੁਲਾਇਆ ਤੇ ਚੁੱਕ ਕੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਤੇ ਅੱਜ ਕਿੰਨੇ ਆਗੂ ਨੇ, ਚਾਹੇ ਉਹ ਕਿਸਾਨਾਂ ਵਿੱਚੋਂ ਹੋਣ, ਚਾਹੇ ਮਜ਼ਦੂਰਾਂ ਵਿੱਚੋਂ ਹੋਣ, ਚਾਹੇ ਵੱਖ-ਵੱਖ ਹੋਰ ਮਹਿਕਮਿਆਂ ਦੇ ਵਿੱਚੋਂ ਹੋਣ, ਜਿਹੜੇ ਭਗਵੰਤ ਮਾਨ ਸਰਕਾਰ ਨੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤੇ ਆ। ਤੇ ਇਹ ਲੋਕ ਕਹਿੰਦੇ ਆ ਕਿ ਹੁਣ ਇੱਥੇ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹ ਸਭ ਕੁਝ ਕੀਤਾ ਜਾ ਰਿਹਾ ਤੇ ਸਰਕਾਰ ਇੱਥੇ ਪੁਲਿਸ ਰਾਜ ਕਾਇਮ ਕਰਨਾ ਚਾਹੁੰਦੀ ਆ।